ਹਾਂਜੀ ਗਾਇਸ, ਕੀ ਹਾਲ ਚਾਲ ਨੇ ਸਭ ਦੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਹੁਣ ਆਪਾਂ ਮਾਰਨਿੰਗ ਦਾ ਵਲੌਗ ਸ਼ੁਰੂ ਕਰਨ ਲੱਗੇ ਹਾਂ, ਕਿਉਂਕਿ ਮ, ਅੱਜ ਹੁਣ ਲੇਟ ਹੋ ਜਾਈਦਾ ਤੇ ਇਸ ਕਰਕੇ ਮਾਰਨਿੰਗ ਤੇ ਈਵਨਿੰਗ ਦੇ ਮਿਕਸ ਜਿਹੇ ਕਰਕੇ ਪੈ ਜਾਂਦੇ ਆ। ਤੇ ਆਓ ਤੁਹਾਨੂੰ ਵਿਖਾਈਏ। ਤੇ ਹਾਂਜੀ ਗਾਇਸ, ਹੁਣ ਮਾੜੀ ਜਿਹੀ ਆਪਾਂ ਕਰ ਦਈਏ ਸਫਾਈ, ਕਿਉਂਕਿ ਬਾਕੀ ਸਾਰੇ ਕੋਠੇ ਦੀ ਕੀਤੀ ਹੈ, ਉਹਦੇ ਘਰਦਿਆਂ ਨੇ ਚੱਲ ਕੀਤੀ ਹੈ, ਅੱਜ ਨਹੀਂ ਆਪਾਂ ਕੋਈ ਕੰਮ ਕੀਤਾ। ਤੇ ਲਿਆਓ ਕਰੀਏ ਇੱਧਰ ਸਫਾਈ, ਕਿਉਂਕਿ ਇੱਧਰ ਖਲਾਰਾ ਚੈੱਕ ਕਰ ਸਕਦੇ ਜੀ ਕਿੰਨਾ ਜ਼ਿਆਦਾ ਪਿਆ ਹੋਇਆ ਵਾ। ਤੇ ਆਹੋ ਵੇਖੋ ਜੈਕੀ ਬੈਠਾ, ਜੈਕੀ। ਤੇ ਲਿਆਓ ਨਾਲੇ ਇਹਨਾਂ ਦੇ ਵੀ ਚੱਕ ਦਈਏ ਉੱਤੋਂ। ਮੇਰੀ ਤਾਂ ਸਲਾਹ ਬਣਦੀ ਇਹਨਾਂ ਨੂੰ ਇੱਧਰ ਨਾ ਧੁੱਪ ਗਈ ਬਹੁਤ ਜ਼ਿਆਦਾ ਲੇਟ ਆਉਂਦੀ ਆ, ਤੇ ਕਿਤੇ ਇਹਨਾਂ ਦਾ ਧੁੱਪੇ ਰੱਖ ਦਈਏ, ਕਿਉਂਕਿ ਇਹੋ ਹੀ ਦਸ ਪੰਦਰਾਂ ਦਿਨ ਧੁੱਪ ਦੇ ਨੇ, ਬਾਅਦ ਚ ਤਾਂ ਕਿੱਥੇ ਧੁੱਪਾਂ ਲੱਗਣੀਆਂ। ਸੋ ਗਾਇਸ ਇਹ ਖਾ ਗਏ ਆ, ਇਹਨਾਂ ਨੂੰ ਗਾਜਰਾਂ ਪਾਈਆਂ ਸੀ। ਸੋ ਦਿਨੇ ਪਤਾ ਨਹੀਂ ਕੀ ਪਾਇਆ ਵਾ, ਕਿਉਂਕਿ ਮੈਂ ਤੇ ਮਾਰਨਿੰਗ ਲੇਟ ਹੋਈ। ਇੱਧਰ ਬੈਠੇ ਆ ਕੇ ਬਾਹਰ ਪਹਿਲਾਂ ਹੀ। ਤੇ ਆਹ ਵੇਖੋ ਇਹਨਾਂ ਨੂੰ ਇਹ ਬਾਹਰ ਨਿਕਲੋ। ਤੇ ਇੱਥੇ ਇੱਥੇ ਆਪਾਂ ਸਫਾਈ ਕਰਦੇ ਹਾਂ। ਤੇ ਇੱਕ ਗਾਇਸ ਆ ਦੋ ਬਲਬ ਫੇਰ ਅੱਜ ਲੈ ਕੇ ਆਏ ਆ। ਤੁਸੀਂ ਕਹਿੰਦੇ ਹੋਗੇ ਬਲਬ ਹੀ, ਇਹ ਤਾਂ ਮੈਂ ਬਲਬ ਹੀ ਲਿਆਉਣ ਚ ਰਹਿ ਗਿਆ ਜੇ। ਰੋਜ਼ ਦਾ ਕੋਈ ਇੱਕ ਬਲਬ ਸੜ ਜਾਂਦਾ, ਫੇਰ ਬਦਲੋ, ਫਿਰ ਦੂਜਾ ਸੜ ਜਾਂਦਾ, ਇਸ ਤਰ੍ਹਾਂ ਹੀ ਆ। ਪਰ ਇਹ ਆਪਾਂ ਸੜੇ ਤੇ ਨਹੀਂ, ਹੁਣ ਆਪਾਂ ਲਾਉਣਾ ਬਲਬ ਦਾ, ਤੁਹਾਨੂੰ ਦੱਸਦੇ ਹਾਂ। ਆ ਇੱਧਰ ਅੰਦਰ ਬੈਠੀ ਆ। ਇੱਕ ਤੇ ਆਹ ਬਲਬ ਲਾਇਆ ਸੀ, ਉਹਦੀ ਸੇਧ ਤੇ ਪਰਲੀ ਸਾਈਡ ਬਲਬ ਲਾਉਣਾ। ਤੇ ਆਓ ਆਪਾਂ ਅੰਦਰ ਲੈ ਕੇ ਜਾਂਦੇ ਹਾਂ ਤੇ ਬਲਬ ਲਾਉਂਦੇ ਹਾਂ। ਕੇਸ ਆਪਣੀ ਗਈ ਤਾਰ ਘੱਟ, ਤੇ ਹੁਣ ਆਪਾਂ ਲਾ ਕੇ ਲਿਆਏ ਥੱਲਿਓਂ ਟੋਟਾ ਥੋੜ੍ਹੀ ਕੁ ਤਾਰ ਦਾ, ਤੇ ਆਓ ਤਾਰ ਲਾਈਏ, ਤੁਹਾਨੂੰ ਦੱਸਦੇ ਹਾਂ ਕੀ ਚੀਜ਼ ਬਣ ਗਈ ਸੀ। ਹਾਂਜੀ ਗਾਇਸ, ਚੱਕਰ ਆਪਣਾ ਆਇਆ ਪੈ ਗਿਆ ਸੀ। ਇੱਧਰੋਂ ਆਪਾਂ ਇੱਧਰ ਜੁਆਇੰਟ 'ਚ ਜੋੜਤੀ ਹੈ, ਤੇ ਹੁਣ ਇੱਥੋਂ ਇੰਨੀ ਕੁ ਲਈ ਆਪਾਂ ਥੋੜ੍ਹੀ ਜਿਹੀ ਕੱਟ, ਤੇ ਹੁਣ ਇਹਦੇ ਨਾਲ ਆਹ ਤਾਰ ਜੋੜ ਕੇ ਇਹਨੂੰ ਇੱਥੇ ਤਾਂ ਟੰਗ ਕੇ ਫਿਰ ਇਹਦੇ ਨਾਲ ਕਨੈਕਸ਼ਨ ਕਰਾਂਗੇ, ਤੇ ਤਾਂ ਵੀ ਆਪਣੀ ਗੱਲ ਦਾ ਕਾਫੀ ਜ਼ਿਆਦਾ ਤਾਰ ਲੱਥ ਗਈ ਆ। ਮੇਰਾ ਜੀ ਕਰਦਾ ਥੋੜ੍ਹੇ ਥੋੜ੍ਹੇ ਪਿੱਛੇ ਕਰ ਦਈਏ ਬਲਬ, ਕਿਉਂਕਿ ਫਿਰ ਥੋੜ੍ਹਾ ਜਿਹਾ ਰਿਸਕ ਵੀ ਰਹਿੰਦਾ ਵਾ। ਤੇ ਇਹ ਗਾਇਸ ਆਪਣੀਆਂ ਕਾਫੀ ਵੀ ਜ਼ਿਆਦੀਆਂ ਤਿੰਨ ਤਿੰਨ ਚਾਰ ਮੁਰਗੀਆਂ ਮਤਲਬ ਉਹ ਹੋ ਗਈਆਂ। ਤੇ ਮੇਰੇ ਜ਼ਿਆਦਾ ਆ ਹੈਗਾ ਗਾਇਸ, ਆਹ ਮੁਰਗੀ ਹੈ ਜਿਹੜੀ ਆਂਡਾ ਥੱਲੇ ਐਵੇਂ ਧਰ ਦਿੰਦੀ ਹੈ। ਇਹ ਐਂ ਕਿ ਪਤਾ ਕੀ ਕਰਦੀ, ਤੁਰਦੀ ਤੁਰਦੀ ਆਂਡਾ ਲਾਹ ਦਿੰਦੀ ਹੈ। ਉਹ ਲਾਈ ਗਈ ਕਰੀਬ ਬਲਬ ਨੇ ਅੰਦਰ ਦੇ ਨਾਲ ਕਾਫੀ ਨਿੱਘਾ ਹੀ ਕੀਤਾ ਹੋਇਆ ਵਾ ਇਹਦੇ। ਤੇ ਇੱਕ ਵਾਰੀ ਤੁਹਾਨੂੰ ਲਾ ਕੇ ਤੇ ਫਿਰ ਮੈਂ ਮਿਲਦਾ। ਸੋ ਹਾਂਜੀ ਗਾਇਸ, ਆਪਣਾ ਬਿਲਕੁਲ ਸਹੀ ਬਲਬ ਲੱਗ ਗਿਆ। ਇੱਥੇ ਵੀ ਆਪਣਾ ਚਿੱਟਾ ਬਲਬ ਲੱਗਾ ਸੀ, ਤੇ ਉਹ ਵੀ ਆਪਾਂ ਚੇਂਜ ਕਰਤਾ। ਹੁਣ ਆਪਣੇ ਅੰਦਰ ਹੋ ਗਏ ਇੱਕ, ਤਿੰਨ, ਚਾਰ, ਪੰਜ, ਪੰਜ ਬਲਬ ਹੋ ਗਏ ਆ, ਤੇ ਹੁਣ ਕੋਈ ਚੱਕਰ ਨਹੀਂ ਆ। ਲੈਣ ਦੋ ਇਹਨਾਂ ਨੂੰ ਨਜ਼ਾਰੇ।
ਉਹ ਆਹ ਹੁਣ ਮੁਰਗੀਆਂ ਆ ਗਈਆਂ ਜਿਹੜੀਆਂ ਲਾਗੇ ਲਾਗੇ, ਹੁਣ ਇਹਨਾਂ ਕਰੇਟ ਦੇ ਆਲੇ ਦੁਆਲੇ ਘੁੰਮਣਾ, ਕਿਉਂਕਿ ਹੁਣ ਆਂਡੇ ਦੇਣਗੀਆਂ। ਸਵੇਰ ਦਾ ਇੱਕੋ ਹੀ ਆਂਡਾ ਆਇਆ ਸੀ, ਅਜੇ ਤੇ ਆਇਆ ਨਹੀਂ ਅਜੇ ਕੋਈ। ਸੋ ਹਾਂਜੀ ਗਾਇਸ, ਜੈਕੀ ਨੂੰ ਦਿੱਤੀ ਪਾ ਰੋਟੀ ਤੇ ਇਹਦੇ ਲਈ ਹੁਣ ਲੈ ਕੇ ਆਏ ਹਾਂ। ਤੇ ਗਾਇਸ, ਇੱਕ ਆਪਾਂ ਚੀਜ਼ ਬਣਾਉਣ ਲੱਗੇ ਆ ਤੇ ਆਓ ਤੁਹਾਨੂੰ ਵਿਖਾਉਂਦੇ ਨਾਲੇ। ਆਪਣੇ ਤਾਂ ਆਹ ਦੋ ਡੰਡੇ ਤੇ ਹੈਗੇ, ਦੋ ਅੰਦਰਲੇ ਵੀ ਕੱਢ ਕੇ ਲਿਆਈਏ ਤੇ ਉਹ ਵੀ ਡੰਡੇ ਕੱਢ ਕੇ ਲਿਆਈਏ ਆਪਾਂ ਤੁਹਾਨੂੰ। ਤੇ ਆਹ ਜਿਹੜੀ ਬਿਮਾਰ ਮੁਰਗੀ ਨੂੰ ਦਵਾਈ ਦੇ ਕੇ ਬਾਹਰ ਛੱਡਿਆ, ਧੁੱਪੇ ਬੈਠੀ ਹੈ। ਅੰਦਰ ਦਾ ਮਾਹੌਲ ਚੈੱਕ ਕਰ ਸਕਦੇ, ਬਲਬ ਲੱਗੇ ਨੇ ਤੇ ਮੁਰਗੀਆਂ ਅੰਦਰ ਇੱਕ, ਦੋ, ਤਿੰਨ। ਸੋ ਆਪਾਂ ਨੂੰ ਕਰੇਟ ਹੋਰ ਰੱਖਣੇ ਪੈਣਗੇ ਕਿਉਂਕਿ ਤਿੰਨ ਚਾਰ ਮੁਰਗੀਆਂ ਬੈਠੀਆਂ ਜਿਵੇਂ ਉਹ ਆਪਾਂ ਸਾਹਮਣੇ ਚੈੱਕ ਕਰ ਸਕਦੇ ਜੀ। ਤੇ ਇੱਕ ਆਹ ਵੀ ਆਪਣੀ ਜਗ੍ਹਾ ਬਣਾਉਂਦਾ ਹੀ ਆ। ਤੇ ਚਲੋ ਆਪਾਂ ਇੱਕ ਕਰੇਟ ਹੋਰ ਰੱਖਾਂਗੇ ਕਿਉਂਕਿ ਇੱਕ ਦੀ ਲੋੜ ਪੈਣੀ ਹੈ। ਤੇ ਆਓ ਮੈਂ ਅੱਜ ਹੈਗਾ ਇੱਕ ਇਕੱਲਾ ਜਣਾ ਵਾ ਤੇ ਤੁਹਾਨੂੰ ਵਿਖਾਉਂਦੇ ਆ ਕਿਵੇਂ ਬਣਾਉਂਦੇ ਸਟੈਂਡ। ਤੇ ਆਜੋ ਆਹ ਸੈੱਟ ਬਣਾਵਾਂਗੇ, ਜਿਵੇਂ ਆ ਇੱਕ ਇੱਕ ਆਹ ਬਹਿਣ ਲਈ, ਇੱਕ ਹੋਰ, ਮਤਲਬ ਜਿੰਨੇ ਇਹਦੇ ਚ ਤਿੰਨ ਜਾਂ ਤਿੰਨ ਜਾਂ ਚਾਰ ਲੱਗਣਗੇ। ਤੇ ਇਹ ਆਪਾਂ ਬਣਾਵਾਂਗੇ ਤੇ ਤੁਹਾਨੂੰ ਵਿਖਾਵਾਂਗੇ ਅੰਦਰ ਕਿਵੇਂ ਕੇਜ ਦੇ ਰੱਖਣਾ। ਤੇ ਆਜੋ ਦੂਜੇ ਵੀ ਲਾਈਏ। ਸੌਂ ਗਿਆ। ਤੇ ਰੋਟੀ ਇਹਦੀ ਐਂ ਹੀ ਬਸ ਪਈ ਰਹਿੰਦੀ ਜੀ। ਇਹ ਹੁਣ ਰੋਟੀ ਪਾਈ ਤੇ ਸ਼ਾਮ ਨੂੰ ਬਤਖਾਂ ਨਾਲ ਖਾਣਗੀਆਂ ਤੇ ਉਹਨਾਂ ਦੇ ਨਾਲ ਰੋਟੀ ਖਾਊਗਾ। ਤੇ ਆਓ ਹੁਣ ਦੂਜੇ ਦੀ ਸੈਟਿੰਗ ਕਰੀਏ। ਤਾਂ ਹਾਂਜੀ ਗਾਇਸ, ਫਾਈਨਲੀ ਆਪਣਾ ਸੈੱਟ ਤਿਆਰ ਹੋ ਗਿਆ ਵਾ। ਤੋ ਚਾਰ ਹੀ ਬਣੇ ਬਹਿਣ ਲਈ। ਇਹ ਆਪਣੀ ਸਟੀਲ ਦੀ ਰੋਡ ਪਈ ਇੱਕ, ਇੱਕ ਆਪਾਂ ਉਹ ਲਾਤੀ ਤੇ ਦੋ ਉਹਦੇ ਆ ਲੱਕੜ ਦੇ ਚਲੋ ਪਏ ਸੀ ਤੇ ਇੱਕ ਪਰਦਿਆਂ ਵਾਲੀ ਪਈ ਸੀ। ਮਤਲਬ ਉਹ ਦੋਵੇਂ ਪਰਦਿਆਂ ਦੀਆਂ ਸੀ, ਉਹ ਛੋਟੀ ਥੋੜੀ ਜੀ। ਤੇ ਉਹਦੇ ਵਿੱਚ ਆਪਾਂ ਹੁਣ ਤਾਂ ਕਾਫੀ ਜ਼ਿਆਦਾ ਭਾਰਾ ਹੋ ਗਿਆ। ਤੇ ਇਹਨਾਂ ਨੂੰ ਇਹਨੂੰ ਲਾਉਂਦੇ ਅੰਦਰ। ਹਾਂਜੀ ਗਾਇਸ, ਆਪਣੀਆਂ ਮੁਰਗੀਆਂ ਬੈਠੀਆਂ ਹੋਈਆਂ ਆਂਡੇ ਤੇ। ਤੇ ਆਹ ਸੈੱਟ ਆਪਾਂ ਲਾਤਾ, ਸੈੱਟਅਪ ਚੈੱਕ ਕਰ ਸਕਦੇ, ਇਹ ਬਣਾਤਾ। ਤੇ ਅੰਦਰ ਅੱਜ ਕਾਫੀ ਜ਼ਿਆਦਾ ਨਿੱਘ ਆ। ਤੇ ਚਿੱਟੀ ਮੁਰਗੀ ਬੈਠੀ ਤੇ ਇੱਕ ਨਿੱਕੀ ਪੱਠੀ ਬੈਠੀ ਆ। ਵੇਖੋ ਉਂਝ ਬੈਠੀਆਂ ਕਿ ਆਂਡੇ ਤੇ ਬੈਠੀਆਂ। ਤੇ ਹੁਣ ਸ਼ਾਮ ਹੋ ਚੁੱਕੀ ਆ ਤੇ ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੌਗ ਵੀ ਵਧੀਆ ਲੱਗਾ ਹੋਊਗਾ। ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਫਿਰ ਕਿਸੇ ਨਵੇਂ ਵਲੌਗ ਨਾਲ ਮਿਲਾਂਗੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।